ਨਸ਼ੇ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈਗੀ ਹੈ, ਅਸੀਂ ਦੋ ਪੱਖਾਂ ਦੇ ਉੱਤੇ ਕੰਮ ਕਰਦੇ ਪਏ ਹਾਂ। ਇੱਕ ਤਾਂ ਐਨਫੋਰਸਮੈਂਟ ਹੈਗੀ ਹੈ, ਜਿਹਦੇ ਵਿੱਚ ਜਿਹੜੇ ਇਹ ਛੋਟੇ ਛੋਟੇ ਡਰੱਗ ਪੈਡਲਰ ਹੈਗੇ ਨੇ, ਕੋਈ ਨਸ਼ਾ ਵੇਚਦੇ ਹੈਗੇ ਨੇ, ਉਹਨਾਂ ਤੇ ਅਸੀਂ ਪੂਰੀ ਸਖਤੀ ਕੀਤੀ ਹੋਈ ਹੈ। ਇਹਨਾਂ ਨੂੰ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ। ਤੁਹਾਨੂੰ ਹੀ ਪਤਾ ਹੈ, ਪਿਛਲੇ ਕੁਝ ਸਮੇਂ ਦੇ ਵਿੱਚ ਹੀ ਅਸੀਂ ਬਹੁਤ ਸਾਰੇ ਜਿਹੜੇ NDPS ਦੇ ਪਰਚੇ ਉਹ ਦਰਜ ਕੀਤੇ ਹੈ ਤੇ ਬਹੁਤ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਹੈਗਾ। ਦੂਜਾ ਜਿਹੜਾ ਇਸ ਦਾ ਦੂਜਾ ਅਸੀਂ ਕੰਮ ਕਰ ਰਹੇ ਹਾਂ, ਉਹ ਹੈਗਾ ਅਵੇਅਰਨੈਸ ਦਾ। ਉਹ ਅਵੇਅਰਨੈਸ ਦੇ ਵਿੱਚ ਇੱਕ ਤਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਸਮੇਂ-ਸਮੇਂ ਤੇ ਕਦੇ ਕੋਈ ਕ੍ਰਿਕਟ ਦਾ ਮੈਚ, ਜਿਵੇਂ ਤੁਹਾਨੂੰ ਪਤਾ ਅਸੀਂ ਰੀਸੈਂਟਲੀ ਇੱਕ ਸਾਈਕਲ ਰੈਲੀ ਵੀ ਜ਼ਿਲ੍ਹਾ ਦੇ ਵਿੱਚ ਕਰਵਾਈ ਹੈਗੀ ਹੈ, ਤੇ ਇਹਨੂੰ ਵੀ ਅਸੀਂ ਨਾਲ ਨਾਲ ਚਲਾਉਂਦੇ ਰਹਾਂਗੇ। ਤੇ ਇਹ ਜਿਹੜਾ ਹੈਗਾ ਨਸ਼ੇ ਨਾਲ ਲੜਨਾ, ਇਹਦੇ 'ਚ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜੇ ਕੋਈ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਡੇ ਤੱਕ ਪਹੁੰਚਾਈ ਜਾਵੇ। ਜੇ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਉਹਦੇ ਪਰਿਵਾਰ ਨੂੰ, ਉਸ ਨੂੰ ਖੁਦ ਨੂੰ ਜਾਗਰੂਕ ਕੀਤਾ ਜਾਵੇ ਕਿ ਇਹਦੇ ਨਾਲ ਕੀ ਕੀ ਨੈਗੇਟਿਵ ਇਫੈਕਟ ਉਹਦੇ ਪਰਿਵਾਰ ਤੇ ਉਹਦੇ ਹੈਲਥ ਤੇ ਪੈ ਰਹੇ ਨੇ। ਇਹ ਇਸ ਕਰਕੇ ਜਿਹੜੀ ਇਹ ਲੜਾਈ ਹੈ, ਇਹ ਸਾਰਿਆਂ ਨੇ ਇਕੱਠੇ ਹੋ ਕੇ ਲੜਨੀ ਹੈ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਜੀ ਕਿਸੇ ਨੂੰ ਕੋਈ ਟਾਰਗੇਟ ਕੀਤਾ ਜਾਊਗਾ, ਜੇ ਕੋਈ ਸਾਨੂੰ ਨਾਮ ਦੱਸਦਾ ਹੈ ਉਹਨੂੰ ਵੀ ਉਹਦਾ ਨਾਮ ਕਿਤੇ ਅਸੀਂ ਦੱਸ ਦਾਂਗੇ ਜਾਂ ਕਿਤੇ ਉਹ ਹੋ ਜਾਏਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਤਾਂ ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਨੇ ਪਿੰਡਾਂ ਦੇ, ਉਹਨਾਂ ਨੂੰ ਇਸ ਨਸ਼ੇ ਜਿਹੜੀ ਬਿਮਾਰੀ ਹੈ ਇਹਦੇ ਪ੍ਰਤੀ ਜਾਗਰੂਕ ਕਰਨ ਦੀ ਬਹੁਤ ਲੋੜ ਹੈ। ਜਿਹੜੇ ਨਸ਼ੇ ਦਾ ਸੇਵਨ ਕਰਦੇ ਆ, ਇਹ ਨਹੀਂ ਕਿ ਉਹ ਸਾਡੇ ਅਕਿਊਜ਼ਡ ਹੈਗੇ ਆ, ਕੁਝ ਵਿਕਟਿਮ ਵੀ ਹੈਗੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀ, ਉਹ ਨਸ਼ੇ ਦਾ ਸੇਵਨ ਕਰਨ ਲੱਗ ਗਏ। ਉਹਨਾਂ ਨੂੰ ਮੈਂ ਚਾਹੁੰਦਾ ਕਿ ਤੁਸੀਂ ਪਿੰਡਾਂ ਦੇ ਵਿੱਚ ਘਰ ਘਰ ਦੇ ਵਿੱਚ ਜਾਓ, ਜੇ ਕੋਈ ਅਜਿਹੇ ਨੌਜਵਾਨ ਹੈ ਜਿਹੜਾ ਇਹਦਾ ਸੇਵਨ ਕਰਦੇ ਆ, ਉਹਨਾਂ ਨੂੰ ਆਪਾਂ ਇਹਦੇ ਪ੍ਰਤੀ ਜਾਗਰੂਕ ਕਰੀਏ ਕਿ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰ ਵੀ ਖੋਲ੍ਹੇ ਹੋਏ ਆ, ਓਟ ਸੈਂਟਰ ਖੋਲ੍ਹੇ ਹੋਏ ਆ, ਉੱਥੇ ਇਹਨਾਂ ਨੂੰ ਅਸੀਂ ਕੋਈ ਅਕਿਊਜ਼ ਨਹੀਂ ਮੰਨਾਂਗੇ। ਉੱਥੇ ਇਹਨਾਂ ਨੂੰ ਜਿਹੜਾ ਦਾਖਲ ਕਰਵਾਇਆ ਜਾਵੇਗਾ, ਇਹਨਾਂ ਦਾ ਇਲਾਜ ਕੀਤਾ ਜਾਵੇਗਾ ਤਾਂ ਜੋ ਇਸ ਬਿਮਾਰੀ ਤੋਂ ਬਾਹਰ ਆ ਸਕਣ। ਦੂਜਾ ਪਾਰਟ ਹੈਗਾ ਅਵੇਅਰਨੈਸ ਦਾ, ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਅਸੀਂ ਪੜ੍ਹਾਈ ਦੇ ਵਿੱਚ ਲਾਈਏ, ਖੇਡਾਂ ਦੇ ਵਿੱਚ ਲਾਈਏ ਤਾਂ ਕਿ ਉਹ ਇਸ ਬਿਮਾਰੀ ਦੇ ਵਿੱਚ ਪੈਣ ਹੀ ਨਾ। ਤਾਂ ਇਹਦੇ ਵਿੱਚ ਸਾਨੂੰ ਤੁਹਾਡਾ ਪੂਰਾ ਸਹਿਯੋਗ ਚਾਹੀਦਾ ਹੈ। ਤੁਹਾਡੇ ਪਿੰਡ JABBOWAL ਦੀ ਮੈਂ ਗੱਲ ਕਰਦਾ, ਤੁਹਾਡੇ ਬਹੁਤ ਜਿਹੜੇ ਮੋਹਤਬਰ ਵਿਅਕਤੀ ਮੈਨੂੰ ਆ ਕੇ ਮਿਲਦੇ ਨੇ ਤਾਂ ਉਹ ਇਹ ਵੀ ਦੱਸਦੇ ਨੇ ਕਿ ਜਿਹੜਾ ਪਿੰਡ ਹੈਗਾ ਉਹ ਹੁਣ ਬਹੁਤ ਹੀ ਨਸ਼ਾ ਫ੍ਰੀ ਹੈਗਾ, ਜਿਹੜੇ ਨੌਜਵਾਨ ਹੈ ਉਹ ਅੱਛੇ ਕੰਮਾਂ ਦੇ ਵਿੱਚ ਲੱਗੇ ਨੇ। ਤਾਂ ਮੈਂ ਇਸ ਲਈ ਤੁਸੀਂ ਸਾਰੇ ਤਾਰੀਫ ਦੇ ਕਾਬਿਲ ਵੀ ਹੋ ਕਿ ਤੁਸੀਂ ਇਸ ਲੜਾਈ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਹੈਗਾ। ਤਾਂ ਇਹ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਜਿਹੜਾ ਸਾਰੇ ਆਪਾਂ ਮਿਲ ਕੇ ਇਸ ਨਸ਼ੇ ਪ੍ਰਤੀ ਬਿਮਾਰੀ ਜਿਹੜਾ ਇਹਦੇ ਨਾਲ ਲੜੀਏ ਤੇ ਜੋ ਜੋ ਵੀ ਇਹਦੇ ਵਿੱਚ ਕੰਮ ਕਰਦੇ ਨੇ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ ਦੇ ਵਿੱਚ ਧੱਕੀਏ, ਇਹਦੇ ਵਿੱਚ ਸਾਡਾ ਸਾਥ ਦਿਓ।
ਤੇ ਮੈਂ ਇਹਨਾਂ ਸ਼ਬਦਾਂ ਨਾਲ ਹੀ ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜਾ ਇਸ ਨਸ਼ੇ ਵਾਲੀ ਬਿਮਾਰੀ ਹੈ, ਇਹਨੂੰ ਖਤਮ ਕਰਨ ਲਈ ਸਾਡਾ ਸਾਥ ਦੇਵੋਗੇ ਤੇ ਜਿਹੜੀ ਆ ਇਸ ਤਰ੍ਹਾਂ ਦੀ ਸਾਡੀ ਕੋਈ ਹੋਰ, ਜਿੱਦਾਂ ਅਸੀਂ ਪਹਿਲਾਂ ਵੀ ਅਵੇਅਰਨੈਸ ਪ੍ਰੋਗਰਾਮ ਕਰਾਏ, ਇਹਨੂੰ ਅਸੀਂ ਨਾਲ ਨਾਲ ਕਰਾਉਂਦੇ ਰਹਾਂਗੇ। ਧੰਨਵਾਦ ਜੀ।
ਮੈਂ ਸਰਪੰਚ ਜਸਵਿੰਦਰ ਕੌਰ, ਪਿੰਡ JABBOWAL ਤੋਂ। ਮੈਂ ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਆਖਦੀ ਹਾਂ। ਸਾਡੇ ਵਿੱਚ ਜਿਸ ਤਰ੍ਹਾਂ ਕਿ ਐਸਐਸਪੀ ਸਾਹਿਬ ਪਹੁੰਚੇ ਹੋਏ ਨੇ, ਡੀਐਸਪੀ ਸਾਹਿਬ ਤੇ ਥਾਣਾ ਸਦਰ ਤੋਂ ਐਸਐਚਓ ਸਾਹਿਬਾਨ, ਸਾਡੇ ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚੇ ਹੋਏ ਨੇ। ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਆਖਦੀ ਹਾਂ। ਤੁਸੀਂ ਵੀ ਸਾਡੇ ਪਿੰਡ ਦੇ ਮੋਹਤਬਰ ਵੀ ਇੱਥੇ ਪਹੁੰਚੇ ਹੋਏ, ਜ਼ਿਆਦਾਤਰ ਕੰਮ ਦਾ ਸਮਾਂ ਹੈ, ਤੁਸੀਂ ਸਮਾਂ ਕੱਢ ਕੇ ਆਏ ਹੋ, ਗਰਮੀ ਦਾ ਟਾਈਮ ਹੈ। ਇਹ ਵੀ ਆਪਣੀਆਂ ਗੱਲਾਂ ਆਪਾਂ ਐਸਐਸਪੀ ਸਾਹਿਬ ਸਾਡੇ ਵਿੱਚ ਪਹੁੰਚੇ ਹੋਏ ਨੇ, ਡੀਐਸਪੀ ਸਾਹਿਬ ਪਹੁੰਚੇ ਹੋਏ ਨੇ, ਇਹਨਾਂ ਦੀਆਂ ਗੱਲਾਂ ਵੀ ਆਪਾਂ ਨੂੰ ਸੁਣਨੀਆਂ ਬਹੁਤ ਜ਼ਰੂਰੀ ਨੇ। ਜਿਸ ਤਰ੍ਹਾਂ ਕਿ ਦੱਸਿਆ ਹੈ ਕਿ ਆਪਣਾ JABBOWAL ਦੇ ਵਿੱਚ ਪਹਿਲਾਂ ਰੈੱਡ ਜ਼ੋਨ ਤੇ ਸੀਗਾ, ਹੁਣ ਆਪਾਂ ਤੁਹਾਡੀ ਸਾਡੀ ਮਿਹਨਤ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਇਹਨਾਂ ਦੀ ਮਿਹਨਤ ਸਦਕਾ ਹੀ ਤੇ ਸਾਡਾ ਪਿੰਡ ਜਿਹੜਾ ਗ੍ਰੀਨ ਜ਼ੋਨ ਤੇ ਆ ਗਿਆ ਆ। ਜੇ ਸਰਪੰਚ ਸਾਹਿਬ ਚਾਹਵੇ ਤੇ ਨਸ਼ਾ ਬਕਾ ਸਕਦਾ, ਜੇ ਸਰਪੰਚ ਚਾਹਵੇ ਨਸ਼ਾ ਬੰਦ ਕਰ ਸਕਦਾ। ਇਹ ਸਰਪੰਚ ਦੇ ਸਿਰ ਤੇ ਹੀ ਇਹ ਡਿਪੈਂਡ ਹੁੰਦਾ। ਉਹਨਾਂ ਨੇ ਇਹ ਕਹਿਣਾ ਵੀ ਸਰਪੰਚ ਦੇ ਸਾਈਨ ਹੋਏ ਆ, ਤੇ ਇਸ ਕਰਕੇ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਕਿ ਅਸੀਂ ਕਿੱਥੇ ਸਾਈਨ ਕਰਨੇ, ਕਿੱਥੇ ਨਹੀਂ ਕਰਨੇ। ਜਿੱਥੇ ਸਾਡੇ ਸਾਈਨ ਕਰਨ ਵਾਲੇ ਬਣਦੇ, ਅਸੀਂ ਉੱਥੇ ਕਰਦੇ ਹਾਂ। ਤੇ ਇਸ ਕਰਕੇ ਸਾਨੂੰ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਾਂ ਤੁਸੀਂ ਬੀਬੀਆਂ ਜਾਂ ਭੈਣਾਂ ਜਾਂ ਭਰਾ ਮੇਰੇ ਬਜ਼ੁਰਗ ਹੈਗੇ ਆ ਤੇ ਅਸੀਂ ਸਾਈਨ ਕਰੀਦੇ ਆ, ਪਰ ਇਹ ਤੁਹਾਨੂੰ ਅਵੇਅਰ ਕਰੀਦਾ ਕਿ ਆਪਾਂ ਨਸ਼ਿਆਂ ਤੋਂ ਦੂਰ ਰਹੀਏ। ਕਿਉਂ ਅਸੀਂ ਕਿ ਦੇਖੋ ਨੌਜਵਾਨ ਪੀੜ੍ਹੀ ਹੁਣ ਨਸ਼ਿਆਂ ਦੇ ਵਿੱਚ ਧੱਸਦੀ ਜਾ ਰਹੀ ਆ। ਆਪਣਾ ਪਿੰਡ ਜੇ ਆ ਸਾਨੂੰ ਹੁਣ ਵਧੀਆ ਪੁਲਿਸ ਪ੍ਰਸ਼ਾਸਨ ਮਿਲਿਆ, ਇਹਨਾਂ ਦਾ ਸਾਥ ਰਿਹਾ ਆ, ਜੇ ਅਸੀਂ ਨਾ ਇਹਨਾਂ ਨੂੰ ਦੱਸਾਂਗੇ ਤੇ ਇਹਨਾਂ ਨੂੰ ਪਤਾ ਨਹੀਂ ਲੱਗ ਸਕਦਾ। ਸਾਡਾ ਸਾਥ ਵੀ ਇਹਨਾਂ ਨੂੰ ਬਹੁਤ ਜ਼ਰੂਰੀ ਆ, ਸਰਪੰਚ ਦਾ ਵੀ, ਪੰਚ ਸਾਹਿਬਾਨ ਦਾ ਵੀ, ਲੰਬੜ ਸਾਹਿਬਾਨ ਦਾ ਵੀ, ਪਿੰਡ ਦੇ ਹੋਰ ਵੀ ਬਜ਼ੁਰਗ ਨੇ, ਇਹਨਾਂ ਦਾ, ਮਾਤਾਵਾਂ ਦਾ, ਸਾਨੂੰ ਇਹਨਾਂ ਦਾ ਸਾਥ ਦੀ ਬਹੁਤ ਲੋੜ ਹੈ। ਜੇ ਸਾਨੂੰ ਵੀ ਕੋਈ ਦੱਸੂ ਆ ਕੇ ਗਾਂਹ, ਅਸੀਂ ਵੀ ਦੱਸਾਂਗੇ। ਪਰ ਇਹਦੇ ਵਿੱਚ ਜਿਸ ਤਰ੍ਹਾਂ ਦੱਸਿਆ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ ਕਿਸੇ ਦੇ ਕੋਲੋਂ ਵੀ, ਤੁਹਾਡਾ ਨਾਂ ਗੁਪਤ ਰੱਖਿਆ ਜਾਵੇਗਾ। ਜੇ ਤੁਹਾਨੂੰ ਵੀ ਕੋਈ ਮਿਲਦਾ ਜਾਂ ਨਸ਼ਾ ਵੇਚਦਾ ਜਾਂ ਖਰੀਦਦਾ ਕੋਈ ਕਿਤੇ ਵੀ ਤੁਹਾਨੂੰ ਦਿਸਦਾ, ਜਾਂ ਲੇਡੀਜ਼ ਆ ਜਾਂ ਜੈਂਟਸ ਆ ਜਾਂ ਨੌਜਵਾਨ ਆ ਕੋਈ, ਤੁਸੀਂ ਸਾਨੂੰ ਜ਼ਰੂਰ ਦੱਸੋ। ਸਾਨੂੰ ਨਹੀਂ ਦੱਸਣਾ, ਤੁਸੀਂ ਇਹਨਾਂ ਅਫਸਰ ਸਾਹਿਬਾਨਾਂ ਨੂੰ ਜਾ ਕੇ ਇਹਨਾਂ ਦੇ ਦਫ਼ਤਰ ਮਿਲੋ, ਤੁਸੀਂ ਦੱਸੋ। ਇਹ ਜਿਸ ਤਰ੍ਹਾਂ ਕਿ ਦੱਸਿਆ, ਤੁਹਾਡਾ ਨਾਮ ਗੁਪਤ ਰੱਖਣਗੇ। ਸਭ ਇਸ ਤਰ੍ਹਾਂ ਨਹੀਂ ਹੈ ਕਿ ਸਾਡਾ ਪਿੰਡ ਨਸ਼ਿਆਂ ਦੇ ਵਿੱਚ ਹੀ ਮਸ਼ਹੂਰ ਹੈਗਾ, ਸਾਡਾ ਪਿੰਡ ਕਬੱਡੀ ਦੇ ਵਿੱਚ ਵੀ ਬਹੁਤ ਮਸ਼ਹੂਰ ਆ। ਸਾਡੇ ਹੋਣਹਾਰ ਵਿਦਿਆਰਥੀ ਨੇ ਜਿਹੜੇ ਨੌਜਵਾਨ ਨੇ, ਕਬੱਡੀ ਦੇ ਬਹੁਤ ਵਧੀਆ ਪਲੇਅਰ ਨੇ, ਛੋਟੇ ਵੀ ਨੇ ਤੇ ਵੱਡੇ ਨੇ ਵੀ ਨੇ। ਤੇ ਇਸ ਤਰ੍ਹਾਂ ਕਿ ਅਸੀਂ ਉਹਨਾਂ ਦਾ ਵੀ ਸਹਿਯੋਗ ਉਹਨਾਂ ਨੂੰ ਪੂਰਾ ਦੇਈਦਾ ਕਿ ਆਪਾਂ ਜਿਹੜੇ ਪਲੇਅਰ ਆ ਉਹ ਵਧੀਆ ਬਣ ਸਕਣ, ਅੱਗੇ ਜਾ ਸਕਣ।
ਹਾਂਜੀ, ਜਿਸ ਤਰ੍ਹਾਂ ਕਿ ਹੁਣ ਬੀਬੀਆਂ ਨੂੰ ਵੀ ਅਸੀਂ ਦੱਸਦੇ ਰਹੀਦਾ ਹੈ ਕਿ ਜਦੋਂ 10-11 ਸਾਲ ਦਾ ਬੱਚਾ ਹੋ ਜਾਂਦਾ ਤੇ ਤੁਸੀਂ ਉਸ ਦਾ ਧਿਆਨ ਕਿਸ ਤਰ੍ਹਾਂ ਰੱਖਣਾ ਹੈਗਾ। ਜਦੋਂ ਆਪਣਾ ਬੱਚਾ ਵੱਡਾ ਹੋ ਰਿਹਾ, ਤੁਸੀਂ ਇਹ ਦੇਖੋ, ਉਹਨਾਂ ਦੀਆਂ ਸ਼ਰਟ ਚੈੱਕ ਕਰੋ। ਜੇ ਉਹ ਪੂਰੀ ਬਾਜੂ ਦੀ ਸ਼ਰਟ ਪਾਉਂਦਾ, ਉਹ ਕਿਉਂ ਪਾਉਂਦਾ? ਜੇ ਹਾਫ ਦੀ ਪਾਉਂਦਾ ਫਿਰ ਠੀਕ ਹੈ, ਹਾਫ ਦੀ ਪਾਉਂਦਾ ਤੇ ਪੂਰੀ ਪਾਉਣ ਲੱਗ ਗਿਆ, ਕਿਉਂ ਪਾਉਣ ਲੱਗ ਗਿਆ? ਤੁਸੀਂ ਕੱਪੜੇ ਧੋਂਦੇ ਹੋ, ਮਾਤਾਵਾਂ ਨੂੰ ਜਿਸ ਤਰ੍ਹਾਂ ਪਹਿਲਾਂ ਦੱਸ ਦਿੱਤਾ, ਜ਼ਿਆਦਾਤਰ ਮਾਤਾ ਜਿਹੜੀਆਂ ਹੁੰਦੀਆਂ, ਮਾਵਾਂ ਹੁੰਦੀਆਂ, ਉਹ ਬੱਚਿਆਂ ਦੇ ਬਹੁਤ ਨਜ਼ਦੀਕ ਹੁੰਦੀਆਂ ਆ। ਜਿਹੜੇ ਪਿਓ ਹੁੰਦੇ ਆ, ਉਹਨਾਂ ਨੇ ਤਾਂ ਕੰਮ ਕਰਨ ਚਲੇ ਜਾਣਾ ਬਾਹਰ, ਕਮਾਈ ਕਰਨੀ, ਤੁਹਾਡੇ ਹੱਥ ਤੇ ਲਿਆ ਕੇ ਪੈਸਾ ਰੱਖਣਾ, ਉਹਨੂੰ ਕਿੱਦਾਂ ਵਰਤਣਾ ਉਹ ਤੁਸੀਂ ਦੇਖਣਾ ਆ। ਕਿਉਂਕਿ ਆਪਣੇ ਪਿੰਡ ਦੇ ਵਿੱਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਨਸ਼ੇ ਦਾ ਬਹੁਤ ਜ਼ਿਆਦਾ ਕੰਮ ਸੀਗਾ। ਹੁਣ ਸਾਨੂੰ ਵਧੀਆ ਅਫਸਰ ਸਾਹਿਬਾਨ ਮਿਲੇ ਨੇ, SHO ਸਾਹਿਬ ਸਾਡੇ ਥਾਣਾ ਸਦਰ ਤੋਂ। ਜਦੋਂ ਵੀ ਅਸੀਂ ਫੋਨ ਕਰੀਦਾ, ਉਹ ਦੂਸਰੀ ਬੈਲ ਤੇ ਫੋਨ ਉਠਾਉਂਦੇ ਆ, ਸਾਡੀ ਪ੍ਰੋਬਲਮ ਸੁਣਦੇ ਆ ਵੀ ਹਾਂਜੀ ਤੁਸੀਂ ਮਤਲਬ ਫੋਨ ਕੀਤਾ, ਕੀ ਗੱਲ ਹੋ ਗਈ ਆ। ਤੇ ਅਸੀਂ ਉਹਨਾਂ ਨੂੰ ਜੇ ਸਾਡੇ ਪਿੰਡ ਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਆਉਂਦੀ, ਅਸੀਂ ਇਹਨਾਂ ਦਾ ਸਾਨੂੰ ਪੂਰਾ ਸਾਨੂੰ ਸਹਿਯੋਗ ਮਿਲਦਾ ਇਹਨਾਂ ਦਾ। ਹਾਂਜੀ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ। SSP ਸਾਹਿਬ, DSP ਸਾਹਿਬ, SHO ਸਾਹਿਬਾਨ, ਸਾਰਿਆਂ ਦਾ ਜੀ ਬਹੁਤ।